ਹਾਂਜੀ, ਇਹ ਭਾਜੀ ਆਪਣੇ ਦੀਪਕ, ਜਿਹੜਾ ਦੀ ਇਹ ਸ਼ੋਪ ਹੈ ਜੀ ਜਗਰਾਉਂ ਸ਼ਹਿਰ ਵਿੱਚ ਪੁਲ ਦੇ ਥੱਲੇ, Lumba auto repair and spare part. ਠੀਕ ਹੈ ਜੀ, ਬਾਈ ਆਪਣੇ ਸਰਵਿਸ ਕਰਦੇ ਆ ਜੀ। ਬਸ ਕਰ ਦਿਓ ਚੱਕ ਚੱਕ ਇਹਨੂੰ ਹੈ, ਤੇ ਲੋਡ ਬਹੁਤ ਮੰਦਾ, ਪਿਕਅਪ ਥੋੜਾ ਕਰ ਦਿਓ ਹਨਾ ਲੋਡ ਇਹਦੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਨਵੀਂ ਵੀਡੀਓ ਤੇ ਨਵਾਂ ਵਲੋਗ ਲੈ ਕੇ ਹਾਜ਼ਰ ਹਾਂ ਜੀ। ਤੇ ਆਪਾਂ ਅੱਜ ਚੱਲੇ ਹਾਂ ਜੀ ਮੋਟਰਸਾਈਕਲ ਦੀ ਸਰਵਿਸ ਕਰਾਉਣ। ਤੇ ਜਦੋਂ ਦੇ ਆਪਾਂ hemkuntsahib ਦੀ ਯਾਤਰਾ ਤੋਂ ਆਏ ਤਾਂ ਆਪਾਂ ਇਹਦੀ ਸਰਵਿਸ ਨਹੀਂ ਕਰਾਈ, ਤੇ ਆਪਾਂ ਸਰਵਿਸ ਤਾਂ ਕਰਾਉਣੀ ਹੈ ਜੀ। ਇੱਕ ਤਾਂ ਸਰਵਿਸ ਕਰਾਉਣੀ ਆ, ਇੱਕ ਨਾ ਇਹਦਾ ਮਤਲਬ ਜਿਹੜਾ ਇਹ ਹੈਗਾ ਨੱਟ, ਇਹ ਅੰਦਰ ਜਿਹੜੀ ਰਾਡ ਇਹ ਵਿੰਗੀ ਹੋ ਗਈ ਜੀ ਪੂਰੀ, ਮਤਲਬ ਪੂਰੀ ਵਿੰਗੀ ਹੋ ਗਈ। ਬਾਕੀ ਸਰਵਿਸ ਕਰਾਉਣੀ ਇਹਦੀ। ਤੇ ਉਹਦੇ ਭਾਰ ਕਰਕੇ ਇੱਥੋਂ ਜਿਹੜਾ ਹੈਗਾ ਹੁੰਦਾ ਵਾ ਸਟੈਂਡ ਜਿਹਾ ਪੈਰ ਰੱਖਣ ਵਾਲਾ, ਉਹ ਵੀ ਇੱਥੋਂ ਟੁੱਟ ਗਿਆ। ਤੇ ਉਹ ਵੀ ਆਪਾਂ ਨਾਲ ਲੈ ਕੇ ਜਾਵਾਂਗੇ ਇਹਨੂੰ ਬੰਨ੍ਹ ਕੇ, ਤੇ ਫਿਰ ਆਪਾਂ ਚੱਲਦੇ ਹਾਂ ਜੀ ਤੇ ਜਗਰਾਉਂ ਸ਼ਹਿਰ, ਜਿੱਥੋਂ ਆਪਾਂ ਅੱਗੇ ਵੀ ਬਾਈ ਤੋਂ ਸਰਵਿਸ ਕਰਾਉਂਦੇ ਹਾਂ। ਲੁੰਬਾ ਵਾਲੇ ਹੈਗੇ ਆ ਜੀ ਜਗਰਾਉਂ ਪੁਲ ਦੇ ਥੱਲੇ, ਤੇ ਮਿਲਦੇ ਹਾਂ ਅੱਗੇ ਜਾ ਕੇ ਫਿਰ। ਹਾਂਜੀ, ਫਾਈਨਲ ਆਪਾਂ ਪਹੁੰਚ ਗਏ ਜੀ ਜਗਰਾਉਂ ਸ਼ਹਿਰ, ਤੇ ਆਪਾਂ ਬਾਈ ਦੀ ਦੁਕਾਨ ਤੇ ਖੜੇ ਹਾਂ ਜੀ। ਪਿੱਛੇ ਦੇਖੋ ਤੁਸੀਂ ਲੁੰਬਾ। ਤੇ ਬਾਈ ਗੇੜੀ ਲਾਉਣ ਗਿਆ ਹੋਇਆ ਆਪਣੇ ਮੋਟਰਸਾਈਕਲ ਦੀ ਥੋੜੀ ਜੀ ਜਿਹੜੀ ਆਵਾਜ਼ ਆਉਂਦੀ ਨਹੀਂ ਆਉਂਦੀ, ਉਹ ਉਹ ਦੇਖਣ ਗਿਆ। ਆਪਣੇ ਸਾਹਮਣੇ ਅੰਕਲ ਜੀ ਬੈਠੇ ਹੋਏ ਨੇ, ਤੇ ਆਹ ਜਿਹੜੇ ਬੰਦੇ ਕੰਮ ਕਰਦੇ ਇੱਥੇ, ਥੋੜਾ ਹੱਸ ਕੇ, ਥੋੜੀ ਸਮਾਈਲ। ਠੀਕ ਹੈ ਜੀ, ਬਾਈ ਆਉਂਦਾ ਆਪਣਾ, ਹੋ ਗਿਆ ਹੋਇਆ, ਆਉਂਦੀ ਆਵਾਜ਼
ਆਹੀ ਨਾ।
ਨਹੀਂ ਨਹੀਂ, ਬ੍ਰੇਕ ਬ੍ਰੇਕ ਲਾਉਣ ਨਹੀਂ ਆਉਂਦੀ।
ਤਾਰਾਂ ਦਾ ਪੰਨਾ ਛੱਡ।
ਹਾਂਜੀ, ਇਹ ਭਾਜੀ ਆਪਣੇ ਦੀਪਕ, ਜਿਹੜਾ ਦੀ ਇਹ ਸ਼ੋਪ ਹੈ ਜੀ ਜਗਰਾਉਂ ਸ਼ਹਿਰ ਵਿੱਚ ਪੁਲ ਦੇ ਥੱਲੇ, Lumba auto repair and spare part. ਠੀਕ ਹੈ ਜੀ, ਬਾਈ ਆਪਣੇ ਸਰਵਿਸ ਕਰਦੇ ਆ ਜੀ। ਬਸ ਕਰ ਦਿਓ ਚੱਕ ਚੱਕ ਇਹਨੂੰ ਹੈ, ਤੇ ਲੋਡ ਬਹੁਤ ਮੰਦਾ, ਪਿਕਅਪ ਥੋੜਾ ਕਰ ਦਿਓ ਹਨਾ ਲੋਡ ਇਹਦੀ।
ਕੋਈ ਨਹੀਂ, ਹੋ
ਹਾਂਜੀ, ਫਾਈਨਲ ਆਪਾਂ ਸਰਵਿਸ ਕਰਾ ਕੇ ਆ ਗਏ ਸੀ, ਤਾਂ ਇਸ ਟਾਈਮ ਪਰ ਰੀਗਲ ਮਾਰਕੀਟ ਖੜੇ ਹਨ ਜੀ ਜਗਰਾਉਂ, ਜਿੱਥੇ ਮੋਬਾਈਲਾਂ ਦੀ ਕਾਫੀ ਅਸੈਸਰੀ ਮਿਲਦੀ ਹੈ ਜੀ। ਉਹ ਪਿੱਛੇ ਦੇਖ ਸਕਦੇ ਹੋ ਜੀ, ਇਹ ਆਪਣੇ ਹੈਗੇ ਜੀ ਬਾਈ ਹੈਗੇ ਰਾਜੂ ਜੀ ਐਸ ਮੋਬਾਈਲ ਪੁਆਇੰਟ, ਇੱਥੋਂ ਸਾਰਾ ਸਮਾਨ ਮਿਲ ਜਾਂਦਾ ਜੀ। ਕਾਫੀ ਦੁਕਾਨਾਂ ਬੰਦ ਵੀ ਹੈਗੀ, ਕਾਫੀ ਖੁੱਲ੍ਹੀ ਹੋਈ ਹੈਗੀ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਜੀ। ਠੀਕ ਹੈ ਜੀ, ਮਿਲਦੇ ਆ ਫਿਰ ਘਰੇ ਜਾ ਕੇ, ਤੇ ਸਰਵਿਸ ਕਰਾ ਲਈ ਆਪਾਂ, ਤੇ ਮਿਲਾਂਗੇ ਅੱਗੇ ਜਾ ਕੇ ਫਿਰ। ਹਾਂਜੀ, ਫਾਈਨਲ ਸੋ ਆਪਾਂ ਆ ਗਏ ਜੀ ਘਰੇ ਬਾਈਕ ਦੀ ਸਰਵਿਸ ਕਰਾ ਕੇ, ਤੇ ਬਾਈਕ ਆਪਣੀ ਆ ਖੜੀ ਹੈ ਜੀ ਇੱਧਰ।
ਠੀਕ ਹੈ। ਤੇ ਆਪਾਂ ਇਹ ਜਿਹੜਾ ਰਾਡ ਸੀ ਇਹ ਵੀ ਪਵਾਤੀ ਆ, ਤੇ ਇਧਰ ਨਟ ਬੁਲਟ ਜਿਹੜੇ ਉਤਰੇ ਹੋਏ ਸੀ ਆ ਵੀ ਆਪਾਂ ਲਵਾਤਾ ਜੀ। ਠੀਕ ਹੈ ਜੀ, ਬਹੁਤ ਵਧੀਆ ਸਰਵਿਸ ਕੀਤੀ ਬਾਈ ਉਹਨਾਂ ਨੇ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤੇ ਆਪਣੇ ਇੰਸਟਾਗ੍ਰਾਮ ਦੀ ਆਈਡੀ ਇੱਥੇ ਆ ਰਹੀ ਆ, ਉੱਥੇ ਵੀ ਜਾ ਕੇ ਫੋਲੋ ਕਰ ਲਿਓ ਆਪਾਂ ਨੂੰ। ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।